ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿੱਦਾਂ ਕਿ ਆਪਾਂ ਜਾਣਦੇ ਹਾਂ ਕਿ ਪਿਛਲੇ ਕੁਝ ਸਮੇਂ ਤੋਂ ਨਾ ਸੋਸ਼ਲ ਮੀਡੀਆ ਉੱਤੇ ਸਾਊਥ ਈਸਟ ਏਸ਼ੀਅਨ ਕਮਿਊਨਿਟੀ ਵਾਸਤੇ ਤੇ ਸਿੱਖਾਂ ਵਾਸਤੇ ਬਹੁਤ ਜ਼ਿਆਦਾ ਹੇਟਰਡ ਪੇਸ਼ ਕੀਤੀ ਜਾ ਰਹੀ ਹੈ। ਤੇ ਇਹਦੇ ਵਿੱਚ ਮੈਂ ਇਹ ਤਾਂ ਨਹੀਂ ਕਹਾਂਗਾ ਕਿ ਸਾਰੀਆਂ ਗੱਲਾਂ ਹੀ ਗਲਤ ਨੇ, ਪਰ ਬਹੁਤੀਆਂ ਗੱਲਾਂ fakenews ਜਾਂ AI ਦਾ ਇਸਤੇਮਾਲ ਕਰਕੇ ਪਿਕਚਰਸ ਜਨਰੇਟ ਕੀਤੀਆਂ ਜਾ ਰਹੀਆਂ ਨੇ, ਜਿਹਦੇ ਵਿੱਚ ਸਿੱਖਾਂ ਨੂੰ ਤੇ ਸਾਊਥ ਈਸਟ ਏਸ਼ੀਅਨ ਕਮਿਊਨਿਟੀ ਨੂੰ ਜਾਂ ਇੰਡੀਅਨ ਕਮਿਊਨਿਟੀ ਨੂੰ ਜਾਂ ਫਿਰ ਆਪਾਂ ਪੰਜਾਬੀਆਂ ਦੀ ਗੱਲ ਕਰੀਏ, ਉਹਨਾਂ ਨੂੰ ਬਹੁਤ ਹੀ ਬੈਡ ਲਾਈਟ ਦੇ ਵਿੱਚ ਵਿਖਾਇਆ ਜਾ ਰਿਹਾ। ਕੁਝ ਇਨਸੀਡੈਂਟਸ ਹੁੰਦੇ ਨੇ ਜਿਹਨਾਂ ਵਾਸਤੇ ਸਾਡੇ ਲੋਕ ਜ਼ਿੰਮੇਦਾਰ ਨੇ, ਬਟ ਬਹੁਤ ਜ਼ਿਆਦਾ ਇਨਸੀਡੈਂਟਸ ਦੇ ਵਿੱਚ ਬਹੁਤ ਜ਼ਿਆਦਾ ਭੱਦੀ ਸ਼ਬਦਾਵਲੀ ਵਰਤੀ ਜਾ ਰਹੀ ਹੈ ਤੇ ਬਹੁਤ ਜ਼ਿਆਦਾ ਹੇਟ ਪੈਦਾ ਕੀਤੀ ਜਾ ਰਹੀ ਹੈ ਇੰਡੀਅਨ ਕਮਿਊਨਿਟੀ ਵਾਸਤੇ, ਖਾਸ ਕਰਕੇ ਜਾਂ ਸਿੱਖਾਂ ਵਾਸਤੇ। ਹੈਰੀਸਨ ਫਾਕਨਰ ਨਾਮ ਦਾ ਇੱਕ ਜਰਨਲਿਸਟ ਹੈ ਜੋ ਕਿ ਟਰੂ ਨਾਰਥ ਜੋ ਮੀਡੀਆ ਹਾਊਸ ਉਹਦੇ ਲਈ ਕੰਮ ਕਰਦਾ, ਤੇ ਉਹਨੇ ਇੱਕ ਪੋਸਟ ਦੇ ਵਿੱਚ ਜੋ ਰਾਜ ਲਿਬਰਲ ਦੇ ਐਮਪੀ ਨੇ ਉਹਨਾਂ ਨੂੰ ਟੈਗ ਕਰਕੇ ਇੱਕ ਪੋਸਟ ਪਾਈ ਸੀ, ਜਿਹਦੇ ਵਿੱਚ ਇੱਕ AI ਤੋਂ ਜਨਰੇਟ ਕੀਤੀ ਹੋਈ ਪਿਕਚਰ ਜੋ ਕਿ ਫੋਟੋਸ਼ਾਪ ਕੀਤੀ ਹੋਈ ਸੀ ਨੂੰ ਉਹਨੇ ਟੈਗ ਕੀਤਾ ਸੀ ਐਮਪੀ ਨੂੰ। ਉਹਨੇ ਵਿਖਾਇਆ ਸੀ ਕਿ ਕਿੱਦਾਂ ਇੱਕ ਸਿੱਖ ਬਜ਼ੁਰਗ ਵਿਅਕਤੀ ਗੈਸ ਸਟੇਸ਼ਨ ਉੱਤੇ ਪਿਸ਼ਾਬ ਕਰ ਰਿਹਾ, ਜੋ ਕਿ ਸਰਾਸਰ ਗਲਤ ਸੀ, ਕਿਉਂਕਿ ਉੱਥੇ ਦੇ ਜੋ ਗੈਸ ਸਟੇਸ਼ਨ ਦੇ ਮਾਲਕ ਸੀ ਉਹਨਾਂ ਨੇ ਵੀ ਇਸ ਗੱਲ ਦਾ ਖੰਡਨ ਕੀਤਾ ਤੇ ਨਾਲ ਦੀ ਨਾਲ ਹੀ ਲੋਕਾਂ ਨੇ ਉਸ ਫੋਟੋ ਨੂੰ ਵੀ ਡੀਬੰਕ ਕਰਤਾ, ਕਿਉਂਕਿ ਉਹਦੇ ਕਈ ਐਂਗਲ ਸੀ ਜਿਹਦੇ ਵਿੱਚ ਉਹ ਬਜ਼ੁਰਗ ਵਿਅਕਤੀ ਇੱਕ ਐਂਗਲ ਤੋਂ ਪੂਰੇ ਟਰਾਊਜ਼ਰ ਦੇ ਵਿੱਚ ਸੀ ਤੇ ਦੂਜੇ ਐਂਗਲ ਦੇ ਵਿੱਚ ਜਿੱਥੋਂ ਉਹਨੇ ਵਿਖਾਇਆ ਸੀ ਕਿ ਪਿਸ਼ਾਬ ਕਰ ਰਹੇ ਨੇ, ਉੱਥੇ ਸ਼ਾਰਟਸ ਪਾਏ ਹੋਏ ਸੀ ਤੇ ਨਾਲ ਦੀ ਨਾਲ ਹੀ ਜੋ ਉਹਨਾਂ ਦਾ ਪਰਛਾਵਾਂ ਸੀ ਗੱਡੀ ਦੇ ਵਿੱਚ ਉਹ ਤੋਂ ਵੀ ਪਤਾ ਲੱਗਦਾ ਸੀ ਕਿ ਫੋਟੋ ਫੋਟੋਸ਼ਾਪ ਕੀਤੀ ਹੋਈ ਹੈ। ਸੋ ਲੋਕਾਂ ਨੇ ਹੈਰੀਸਨ ਫਾਕਨਰ ਨੂੰ ਬਹੁਤ ਜ਼ਿਆਦਾ ਪੋਸਟ ਦੇ ਵਿੱਚ ਟੈਗ ਕੀਤਾ, ਜਿੱਥੇ ਉਹਨਾਂ ਨੇ ਗੋਰਿਆਂ ਨੂੰ ਵੀ ਵਿਖਾਇਆ ਕਿ ਉਹ ਜਿੱਥੇ ਪਿਸ਼ਾਬ ਕਰ ਰਹੇ ਸੀ ਪਲੇਸਿਸ ਦੇ ਵਿੱਚ ਗੰਦ ਪਾ ਰਹੇ ਸੀ। ਇੱਦਾਂ ਦੀ ਹੇਟ ਜਦੋਂ ਬੈਕ ਐਂਡ ਫੋਰਥ ਹੋਣ ਲੱਗ ਜਾਂਦੀ ਹੈ ਤਾਂ ਕਮਿਊਨਿਟੀ ਦੇ ਵਿੱਚ ਜਾਂ ਤੁਹਾਡੇ ਸਮਾਜ ਦੇ ਵਿੱਚ ਬਹੁਤ ਹੀ ਵੰਡੀਆਂ ਪੈਂਦੀਆਂ ਨੇ। ਤੇ ਇੱਦਾਂ ਦੇ ਬਹੁਤ ਹੀ ਜ਼ਿਆਦਾ ਪੇਜਿਸ ਨੇ ਟਿਕਟੌਕ ਦੇ ਉੱਤੇ ਜਾਂ ਇੰਸਟਾਗ੍ਰਾਮ ਦੇ ਉੱਤੇ ਜਿੱਥੇ ਸਿੱਖਾਂ ਨੂੰ ਬਹੁਤ ਹੀ ਬੈਡ ਸ਼ੇਪ ਦੇ ਵਿੱਚ ਵਿਖਾਇਆ ਜਾ ਰਿਹਾ, ਬਜ਼ੁਰਗ ਵਿਅਕਤੀ ਨੂੰ ਬਹੁਤ ਬੈਡ ਸ਼ੇਪ ਦੇ ਵਿੱਚ ਵਿਖਾਇਆ ਜਾ ਰਿਹਾ। ਸ਼ਾਇਦ ਇੱਕਾ ਦੁੱਕਾ ਇੰਸੀਡੈਂਟਸ ਹੁੰਦੇ ਵੀ ਨੇ ਜਿੱਥੇ ਕੋਈ ਬਜ਼ੁਰਗ ਵਿਅਕਤੀ ਹੋ ਸਕਦਾ ਹੈ ਕਿ ਉਹਨੂੰ ਬਾਥਰੂਮ ਜਾਣ ਦਾ ਟਾਈਮ ਨਾ ਲੱਗਿਆ ਹੋਵੇ। ਬਜ਼ੁਰਗਾਂ ਦੀ ਮਜਬੂਰੀ ਹੁੰਦੀ ਹੈ ਕਿ ਕਈ ਵਾਰੀ ਉਹਨਾਂ ਦਾ ਆਪਣੇ ਆਪ ਤੇ ਕੰਟਰੋਲ ਨਹੀਂ ਹੁੰਦਾ ਜਾਂ ਉਹਨਾਂ ਦਾ ਸਰੀਰਕ ਤੌਰ ਤੇ ਜਾਂ ਮਾਨਸਿਕ ਦਸ਼ਾ ਇੰਨੀ ਕਮਜ਼ੋਰ ਹੋ ਚੁੱਕੀ ਹੁੰਦੀ ਹੈ ਕਿ ਕੁਝ ਇੱਦਾਂ ਦੀਆਂ ਚੀਜ਼ਾਂ ਹੋ ਜਾਂਦੀਆਂ ਨੇ। ਬਟ ਕਈ ਨੌਜਵਾਨ ਤੇ ਜਵਾਨ ਲੋਕ ਵੀ ਇਹੋ ਜਿਹਾ ਗੰਦ ਪਾਉਂਦੇ ਨੇ ਤੇ this is across all communities, but specifically to target a single community is really really bad. To target a single community ਤੇ ਉਹਦੇ ਖਿਲਾਫ ਹੇਟਰਡ ਪੈਦਾ ਕਰਨਾ ਬਹੁਤ ਹੀ ਮਾੜੀ ਗੱਲ ਹੈ ਤੇ ਪਿਛਲੇ ਕਾਫੀ ਸਮੇਂ ਤੋਂ ਚੱਲਦਾ ਪਿਆ ਤੇ ਹੁਣ ਇਹਨੂੰ ਲੋਕਾਂ ਨੇ ਡੀਬੰਕ ਕਰਨਾ ਵੀ ਸ਼ੁਰੂ ਕਰ ਦਿੱਤਾ। ਜਿੱਦਾਂ ਕਈ ਗੋਰੇ ਗੋਰੀਆਂ ਜੋ ਕਿ ਇਹਨਾਂ ਚੀਜ਼ਾਂ ਨੂੰ ਖੰਡਨ ਕਰ ਰਹੇ ਨੇ ਤੇ ਪਿਛਲੇ ਕੁਝ ਦਿਨਾਂ ਦੇ ਵਿੱਚ ਉਹਨਾਂ ਨੇ ਵੀਡੀਓਜ਼ ਹੀ ਪਾਈਆਂ ਨੇ। ਖਾਸ ਕਰ ਵਿਸਾਗਾ ਬੀਚ ਤੋਂ ਬਹੁਤ ਸਾਰੇ ਰੈਜ਼ੀਡੈਂਟਸ ਸੀ ਤੇ ਬਿਜ਼ਨੈਸਸ ਸੀ ਜਿਨ੍ਹਾਂ ਨੇ ਇਸ ਸਟੋਰੀਜ਼ ਨੂੰ ਡੀਬੰਕ ਕੀਤਾ ਕਿ ਉੱਥੇ ਕਦੇ ਵੀ, ਉਹ ਇੰਨੇ ਸਾਲ ਤੋਂ ਉੱਥੇ ਬਿਜ਼ਨਸ ਰਨ ਕਰ ਰਹੇ ਨੇ ਜਾਂ ਰਹਿ ਰਹੇ ਨੇ ਜਿਹੜੇ ਉੱਥੇ ਦੇ ਲੋਕਲਸ ਨੇ, ਤੇ ਉਹਨਾਂ ਨੇ ਕਦੇ ਵੀ ਇਹੋ ਜਿਹਾ ਨਹੀਂ ਵੇਖਿਆ ਕਿ ਕੋਈ ਲੋਕ ਉੱਥੇ ਪਿਸ਼ਾਬ ਕਰ ਰਿਹਾ ਹੋਵੇ ਜਾਂ ਉੱਥੇ ਹਿਊਮਨ ਐਕਸਕ੍ਰੀਟਾ ਛੱਡ ਰਿਹਾ ਹੋਵੇ। ਇਹ ਸਟੋਰੀਜ਼ ਸਰਾਸਰ ਗਲਤ ਸੀ। ਹੋ ਸਕਦਾ ਇੱਕਾ ਦੁੱਕਾ ਸਟੋਰੀਜ਼ ਹੋਈਆਂ ਵੀ ਹੋਣ, ਪੂਰਨ ਤੌਰ ਤੇ ਜਿਹਦਾ ਆਪਾਂ ਖੰਡਨ ਵੀ ਨਹੀਂ ਕਰ ਸਕਦੇ ਤੇ ਪੂਰੀ ਤੌਰ ਤੇ ਆਪਾਂ ਇਹ ਵੀ ਨਹੀਂ ਕਰਦੇ ਕਿ ਸੱਚ ਸਟੋਰੀਜ਼ ਨੇ, ਬਟ ਇਹਨਾਂ ਸਟੋਰੀਜ਼ ਨੂੰ ਬਹੁਤ ਲੋਕਾਂ ਨੇ ਡੀਬੰਕ ਕੀਤਾ ਕਿ ਐਦਾਂ ਦਾ ਜੋ ਵੀ ਹੁੰਦਾ, ਉਹ ਅਕ੍ਰੋਸ ਆਲ ਕਮਿਊਨਿਟੀਜ਼ ਹੀ ਹੁੰਦਾ ਹੈ, ਜੇ ਹੁੰਦਾ ਵੀ ਹੈ। ਇਹ ਸਿਰਫ ਇਹ ਨਹੀਂ ਹੁੰਦਾ ਕਿ ਸਿਰਫ ਇੱਕ ਕਮਿਊਨਿਟੀ ਇਦਾਂ ਦਾ ਕੁਝ ਕਰ ਰਹੀ ਹੈ। ਤੇ ਇੱਕ ਕਮਿਊਨਿਟੀ ਨੂੰ ਇਦਾਂ ਲੈ ਕੇ ਬਦਨਾਮ ਕਰਨਾ ਤੇ ਉੱਥੇ ਜਿਹੜੇ ਬਿਜ਼ਨੈਸਿਸ ਨੇ ਤੇ ਉਹ ਹਰਟ ਹੋਏ ਨੇ, ਪਲੱਸ ਉੱਥੇ ਜਿਹੜੇ ਲੋਕ ਨੇ ਜੋ ਵੈਲਕਮਿੰਗ ਲੋਕ ਨੇ ਬਹੁਤ ਜ਼ਿਆਦਾ ਉਸ ਕਮਿਊਨਿਟੀ ਦੇ, ਉਹ ਵੀ ਹਰਟ ਹੋਏ ਨੇ, ਕਿਉਂਕਿ ਉਹ ਵੀ ਚਾਹੁੰਦੇ ਨੇ ਕਿ ਉਹਨਾਂ ਦੇ ਸ਼ਹਿਰ ਨੂੰ ਲੋਕ ਵੇਖਣ ਆਉਣ ਤੇ ਉੱਥੇ ਦੇ ਬੀਚਿਸ ਉੱਤੇ ਸਮਰਸ ਦੇ ਵਿੱਚ ਆਉਣ, ਤੇ ਕੈਨੇਡੀਅਨ ਕਲਚਰ ਹਰੇਕ ਕਿਸੇ ਨੂੰ welcome ਵੀ ਕਰਦਾ। ਹੋਰ ਵੀ ਕਈ ਕਮਿਊਨਿਟੀਜ਼ ਨੇ ਇਸ ਤਰੀਕੇ ਦੀ ਜੋ fakenews ਨੇ ਜਾਂ ਜੋ AI ਤੋਂ ਕ੍ਰੀਏਟਡ ਪਿਕਚਰਸ ਨੇ, ਇਹਨਾਂ ਦਾ ਖੰਡਨ ਕਰਨਾ ਸ਼ੁਰੂ ਕਰ ਦਿੱਤਾ। ਇਹ ਇੱਕ ਸਪੈਸੀਫਿਕ ਗਰੁੱਪ ਹੀ ਹੈ ਜਾਂ ਇੱਕ ਸਪੈਸੀਫਿਕ ਧੜਾ ਹੀ ਹੈ ਜੋ ਇਸ ਤਰੀਕੇ ਦੀ ਹੇਟਰੇਡ ਪੈਦਾ ਕਰ ਰਿਹਾ, ਕਿਉਂਕਿ ਹੁਣ ਉਹਨਾਂ ਦੇ ਵਿੱਚ ਇੱਕ ਜੈਲਸ ਫੈਕਟਰ ਵੀ ਆ ਰਿਹਾ ਤੇ ਸ਼ਾਇਦ ਉਹਨਾਂ ਦੇ ਅੰਦਰ ਇੱਕ ਡਰ ਵੀ ਹੈ। For what reason I don't know, but ਇਹ ਡਰ ਹੈ ਕਿ ਸ਼ਾਇਦ ਕਿਤੇ ਜੋ ਇਮੀਗ੍ਰੈਂਟਸ ਨੇ ਸਾਡੇ ਉੱਤੇ ਟੇਕ ਓਵਰ ਨਾ ਕਰ ਲਿਆ। ਇਸੀ ਕਰਕੇ ਉਹ ਇਹੋ ਜਿਹੀਆਂ ਪੁੱਠੀਆਂ ਸਿੱਧੀਆਂ ਪੋਸਟਾਂ ਵੀ ਪਾਉਂਦਾ। ਪਰ ਨਾਲ ਦੀ ਨਾਲ ਹੀ ਸਾਨੂੰ ਇਹ ਸਮਝਣ ਦੀ ਵੀ ਲੋੜ ਹੈ ਕਿ ਦੂਜੇ ਇਨਸਾਨ ਨੂੰ ਮੌਕਾ ਕਈ ਵਾਰੀ ਅਸੀਂ ਆਪ ਵੀ ਦੇ ਦਿੰਦੇ ਨੇ। ਅਸੀਂ ਜੋ ਪਲਾਜ਼ਿਆਂ ਦੇ ਵਿੱਚ ਹੁੱਲੜਬਾਜੀ ਵੇਖਦੇ ਹਾਂ ਨੌਜਵਾਨਾਂ ਵੱਲੋਂ ਜਾਂ ਫਿਰ ਹੋਰ ਤਰ੍ਹਾਂ ਤਰ੍ਹਾਂ ਦੀਆਂ ਜੋ ਹਰਕਤਾਂ ਹੁੰਦੀਆਂ ਨੇ, ਇਹ ਵੀ ਕਿਸੇ ਤਰੀਕੇ ਦੇ ਨਾਲ ਸਾਡੀ ਕਮਿਊਨਿਟੀ ਨੂੰ ਬੈਡ ਸ਼ੇਪ ਦੇ ਵਿੱਚ ਲਿਆਉਂਦੀਆਂ ਨੇ। ਕਿਤੇ ਨਾ ਕਿਤੇ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਬਿਹੇਵ ਕਰੀਏ ਇੱਕ ਪੜ੍ਹੇ ਲਿਖੇ ਸੁਲਝੇ ਹੋਏ ਸ਼ਹਿਰੀਆਂ ਦੇ ਵਾਂਗੂ ਜਾਂ ਇੱਕ ਸਿਵਲਾਈਜ਼ ਸੁਸਾਇਟੀ ਦੇ ਵਾਂਗੂ, ਤਾਂ ਕਿ ਉੱਥੇ ਅਸੀਂ ਲੋਕਾਂ ਦੇ ਸਾਹਮਣੇ ਇੱਕ ਬੈਡ ਪਿਕਚਰ ਨਾ ਪੇਸ਼ ਕਰੀਏ। ਅੱਜ ਤੁਸੀਂ ਨੌਜਵਾਨ ਹੋ, ਬਟ ਕੱਲ੍ਹ ਨੂੰ ਤੁਹਾਡੀ ਫੈਮਿਲੀਜ਼ ਵੀ ਇੱਥੇ ਹੀ ਆਉਣੀਆਂ ਨੇ ਤੇ ਤੁਸੀਂ ਇੱਥੇ ਹੀ ਰਹਿਣਾ। ਕੱਲ੍ਹ ਨੂੰ ਕੋਈ ਹੋਰ ਵੀ ਇਹੋ ਜਿਹੀ ਹਰਕਤਾਂ ਕਰੂਗਾ ਕਿਉਂਕਿ ਤੁਸੀਂ ਇਹ ਕੀਤੀਆਂ ਨੇ। ਪੂਰਨੇ ਹਮੇਸ਼ਾ ਚੰਗੇ ਪਾਉਣੇ ਚਾਹੀਦੇ ਨੇ, ਜਿੱਦਾਂ ਸਾਡੇ ਬਜ਼ੁਰਗਾਂ ਨੇ ਪਾਏ ਨੇ। ਸਾਡੇ ਬਜ਼ੁਰਗਾਂ ਨੇ ਬਹਾਦਰੀ ਦੀਆਂ ਮਿਸਾਲਾਂ ਪੇਸ਼ ਕੀਤੀਆਂ ਨੇ ਵਰਲਡ ਵਾਰ ਦੇ ਵਿੱਚ ਲੜ ਕੇ, ਤੇ ਜਿਹੜੇ ਗੋਰੇ ਪੁਰਾਣੇ ਆਰਮੀ ਬੈਕਗ੍ਰਾਉਂਡ ਦੇ ਵਿੱਚ ਨੇ ਤੇ ਉਹ ਅੱਜ ਤੱਕ ਐਪਰੀਸ਼ੀਏਟ ਕਰਦੇ ਨੇ। ਬਟ ਜਿਹੜੀਆਂ ਹਰਕਤਾਂ ਅਸੀਂ ਪਿਛਲੇ ਕੁਝ ਸਮੇਂ ਦੇ ਵਿੱਚ ਕੀਤੀਆਂ ਨੇ, ਮੈਂ ਸਿਰਫ ਇੱਕ ਧੜੇ ਦੀ ਗੱਲ ਨਹੀਂ ਕਰ ਰਿਹਾ, ਮੈਂ ਤੇ ਹਰ ਇੱਕ ਇਨਸਾਨ ਦੀ ਗੱਲ ਕਰ ਰਿਹਾ। As a community as a whole ਸਾਡੀ ਰਿਸਪੌਂਸਿਬਿਲਟੀ ਬਣਦੀ ਹੈ ਕਿ ਅਸੀਂ ਚੰਗੇ ਐਗਜ਼ਾਮਪਲ ਵੀ ਸੈੱਟ ਕਰੀਏ, ਤੇ ਨਾਲ ਦੀ ਨਾਲ ਹੀ ਸਾਡੀ ਇਹ ਰਿਸਪੌਂਸਿਬਿਲਟੀ ਬਣਦੀ ਹੈ ਕਿ ਜਦੋਂ ਇਹ ਜਿਹੀਆਂ ਫੇਕ ਸਟੋਰੀਜ਼ ਇੰਟਰਨੈਟ ਉੱਤੇ ਸਪਰੈਡ ਕੀਤੀਆਂ ਜਾਂਦੀਆਂ ਤੇ ਉਹਨੂੰ ਵੀ ਡੀਬੰਕ ਕਰੀਏ, ਉਹਦੇ ਖਿਲਾਫ ਪੋਸਟਾਂ ਪਾਈਏ ਤੇ ਉਸ ਜੋ ਝੂਠ ਹੈ ਉਹਨੂੰ ਨੰਗਾ ਕਰੀਏ। I hope ਤੁਹਾਨੂੰ ਮੇਰੀ ਇਹ ਵੀਡੀਓ ਚੰਗੀ ਲੱਗੀ ਹੋਊਗੀ। ਜੇ ਤੁਹਾਨੂੰ ਮੇਰੀ ਇਹ ਵੀਡੀਓ ਚੰਗੀ ਲੱਗੀ ਤਾਂ please do like, share and comment. Thank you, bye.